ਸਾਹਿਬ ਉਹ ਵੀ ਪਹੁੰਚ ਚੁੱਕੇ ਆ ਔਰ ਸਾਡੇ ਯੂਥ ਦੇ ਪ੍ਰਧਾਨ ਰਾਜ ਗਿੱਲ ਜੀ ਵੀ ਪਹੁੰਚ ਚੁੱਕੇ ਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਪੂਰੇ ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਦਾ ਬਿਗਲ ਵੱਜਿਆ ਹੋਇਆ। ਹਰੇਕ ਸੀਟ ਤੇ ਲੋਕ ਸਭਾ ਦੀ ਚੋਣ ਹੋ ਰਹੀ ਹੈ, ਪਰ ਪੂਰੇ ਵਰਲਡ ਦੀ ਨਿਗਾਹ ਤੁਹਾਡੇ ਸੰਗਰੂਰ ਨਿਵਾਸੀਆਂ ਤੇ ਟਿਕੀ ਹੋਈ ਹੈ। ਪੂਰੇ ਵਰਲਡ ਦਾ ਸਿੱਖ ਸੰਗਰੂਰ ਵੱਲ ਦੇਖ ਰਿਹਾ ਹੈ ਕਿ ਸੰਗਰੂਰ ਦੇ ਲੋਕ ਇੱਕੋ ਇੱਕ ਪੰਥਕ ਲੀਡਰ, ਇੱਕੋ ਇੱਕ ਪੰਜਾਬ ਨੂੰ ਸਮਰਪਿਤ ਲੀਡਰ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਸਾਥ ਦੇਣਗੇ। ਇਸ ਕਰਕੇ ਸਰਦਾਰ ਸਿਮਰਨਜੀਤ ਸਿੰਘ ਜਿਹੜੀ ਇਹ ਜਿੱਥੋਂ ਵੀ ਚੋਣ ਲੜਦੇ ਨੇ, ਸਾਰੇ ਵਰਲਡ ਦਾ ਸਿੱਖ ਉਸ ਸੀਟ ਤੇ ਆਪਣਾ ਧਿਆਨ ਕੇਂਦਰਿਤ ਕਰ ਦਿੰਦਾ, ਕਿਉਂਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਨੇ ਹਮੇਸ਼ਾ ਘੱਟ ਗਿਣਤੀ ਕੌਮਾਂ, ਚਾਹੇ ਮੁਸਲਮਾਨ ਭਾਈਚਾਰਾ, ਚਾਹੇ ਈਸਾਈ ਭਾਈਚਾਰਾ, ਚਾਹੇ ਹਿੰਦੂ ਭਾਈਚਾਰਾ, ਸਾਰਿਆਂ ਦਾ ਜਿਹਦੇ ਤੇ ਵੀ ਜ਼ਬਰ ਔਰ ਜ਼ੁਲਮ ਹੋਇਆ, ਉਹਦਾ ਸਾਥ ਦਿੱਤਾ। ਮੌਜੂਦਾ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਪੰਜ ਪੋਲੀਟੀਕਲ ਪਾਰਟੀਆਂ ਚੋਣ ਲੜ ਰਹੀਆਂ ਨੇ, ਜਿਨ੍ਹਾਂ ਦੇ ਵਿੱਚੋਂ ਸਿਰਫ ਤੇ ਸਿਰਫ ਇੱਕ ਪੋਲੀਟੀਕਲ ਪਾਰਟੀ, ਸਿੱਖਾਂ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਜਿਹੜੀ ਪੰਥਕ ਹੈ ਔਰ ਪੰਜਾਬ ਨੂੰ ਸਮਰਪਿਤ ਹੈ। ਬਾਕੀ ਆਪਾਂ ਸਾਰੇ ਦੇਖੇ ਨੇ ਕਿ ਉਹਨਾਂ ਨੇ ਪੰਜਾਬ ਦਾ ਹਾਲ ਕੀ ਕੀਤਾ ਹੈ। ਪਿਛਲੇ ਪਿੰਡ ਅਸੀਂ ਜਾ ਕੇ ਆਏ ਸੀ, ਬਹੁਤ ਵੱਡਾ ਇਕੱਠ ਸੀ। ਉਰੇ ਵੀ ਸਾਡੀਆਂ ਬੀਬੀਆਂ ਬੈਠੀਆਂ ਨੇ, ਸਾਡੀਆਂ ਭੈਣਾਂ ਬੈਠੀਆਂ ਨੇ, ਸਾਡੇ ਬਜ਼ੁਰਗ ਬੈਠੇ ਨੇ। ਤੇ ਅੱਜ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਜਿਹੜੇ ਮੁੱਦੇ ਨੇ, ਦੋ ਮੁੱਦੇ ਨੇ, ਇੱਕ ਮੁੱਦਾ ਨਸ਼ੇ ਦਾ ਤੇ ਦੂਸਰਾ ਮੁੱਦਾ ਹੈਗਾ ਬੇਰੁਜ਼ਗਾਰੀ ਦਾ। ਤੁਸੀਂ ਇਹ ਦੇਖੋ ਕਿ ਕਿੱਡੀ ਤਰਾਸਦੀ ਹੈ ਆਪਣੀ, ਇਹ ਗੱਲ ਕਹਿਣ ਨੂੰ ਵੀ ਜੀ ਨਹੀਂ ਕਰਦਾ ਕਿ ਪੰਜਾਬ ਦੇ ਵਿੱਚ ਨਸ਼ਾ ਵਰਤਿਆ ਜਾ ਰਿਹਾ ਹੈ। ਸਾਡੀ 10 ਗੁਰੂ ਸਾਹਿਬਾਨ ਦੀ ਧਰਤੀ ਹੋਵੇ, ਹਰੇਕ ਪਿੰਡ ਵਿੱਚ ਇੱਕ ਗੁਰੂ ਘਰ ਤਾਂ ਹੈਗਾ ਹੀ ਹੈਗਾ, ਚਾਰ ਚਾਰ ਗੁਰੂ ਘਰ ਵੀ ਨੇ, ਤੇ ਆਪਾਂ ਸਾਰੇ ਪੰਜ ਬਾਣੀਆਂ ਦੇ ਨਿਤਨੇਮੀ ਆ। ਯਾਰ, ਕਿੱਥੇ ਕੋਈ ਕਮੀ ਰਹਿ ਗਈ ਕਿ ਅੱਜ ਸਾਨੂੰ ਨਸ਼ੇ ਪਿੱਛੇ, ਆਪਣੇ ਬੱਚਿਆਂ ਨੂੰ ਬਚਾਉਣ ਪਿੱਛੇ ਲੀਡਰਾਂ ਦੇ ਅੱਗੇ ਤਰਲੇ ਕਰਨੇ ਪੈ ਰਹੇ ਨੇ ਕਿ ਨਸ਼ਾ ਸਾਡੇ ਪੰਜਾਬ ਦੇ ਉੱਤੇ ਕਲੰਕ ਹੈ। ਉਹ ਪੰਜਾਬ ਜਿੱਥੇ ਹਰੀ ਸਿੰਘ ਨਲੂਏ ਉਹਨਾਂ ਨੇ ਜਨਮ ਲਿਆ, ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਨੇ ਜਨਮ ਲਿਆ, ਭਾਈ ਮਨੀ ਸਿੰਘ ਉਹਨਾਂ ਨੇ ਜਨਮ ਲਿਆ, ਸੰਤ ਜਰਨੈਲ ਸਿੰਘ ਉਹਨਾਂ ਨੇ ਜਨਮ ਲਿਆ। ਸੰਤ ਜਰਨੈਲ ਸਿੰਘ ਉਹਨਾਂ ਤੋਂ ਬਾਅਦ ਸੁੱਖੇ ਜਿੰਦੇ ਉਹਨਾਂ ਨੇ, ਬੇਅੰਤ ਸਿੰਘ ਸਤਵੰਤ ਸਿੰਘ ਉਹਨਾਂ ਨੇ, ਭਾਈ ਗੁਰਜੰਟ ਸਿੰਘ ਉਹਨਾਂ ਨੇ, ਭਾਈ ਜਗਤਾਰ ਸਿੰਘ ਉਹਨਾਂ ਨੇ। ਤੇ ਅੱਜ ਸਾਡਾ ਨੌਜਵਾਨ, ਆਪਾਂ ਲੇਲੜੀਆਂ ਕਰਦੇ ਹਾਂ ਕਿ ਨਸ਼ੇ ਤੋਂ ਬਚਾ ਲਓ। ਕਿਤੇ ਨਾ ਕਿਤੇ ਤਾਂ ਗਲਤੀ ਹੋਈ ਹੈ ਨਾ, ਕਿਤੇ ਨਾ ਕਿਤੇ ਤਾਂ ਗਲਤੀ ਹੈ। ਇਹਦੇ ਵਾਸਤੇ ਸਾਡੀਆਂ ਮਾਵਾਂ ਬੈਠੀਆਂ ਨੇ, ਸਾਡੀਆਂ ਭੈਣਾਂ, ਸਾਡੀਆਂ ਬੱਚੀਆਂ ਬੈਠੀਆਂ ਨੇ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਵਾਈਫ ਜਦੋਂ ਕੰਵਰ ਨੌ ਨਿਹਾਲ ਸਿੰਘ ਨੂੰ ਇੰਨੇ ਸਾਲ ਬਾਅਦ ਮਿਲਦੀ ਹੈ, ਕਿੰਨੇ ਸਾਲਾਂ ਬਾਅਦ ਮਿਲ ਕੇ ਉਹਨੂੰ ਉਹਦੇ ਅੰਦਰ ਇਹੋ ਜਿਹੀ ਕੀ ਗੁੜ੍ਹਤੀ ਪਾ ਦਿੰਦੀ ਹੈ ਕਿ ਉਹ ਗੁਰੂ ਦਾ ਸਿੱਖ ਬਣ ਜਾਂਦਾ ਹੈ। ਤੇ ਆਪਾਂ ਤੇ ਗਲਤੀ ਹੋ ਰਹੀ ਹੈ, ਆਪਣੇ ਘਰਾਂ ਦੇ ਵਿੱਚ ਬੱਚੇ ਜਨਮ ਲੈਂਦੇ ਨੇ, ਆਪਾਂ ਡੀਜੇ ਲਾਉਂਦੇ ਆ, ਆਪਾਂ ਨੱਚਣ ਗਾਉਣ ਕਰਦੇ ਆ, ਤੇ ਫਿਰ ਆਪਣੇ ਬੱਚੇ ਉਸੇ ਪਾਸੇ ਨੂੰ ਜਾਂਦੇ ਨੇ। ਬਹੁਤ ਘੱਟ ਘਰ ਨੇ ਪੰਜਾਬ 'ਚ, ਬਹੁਤ ਘੱਟ ਘਰ ਨੇ ਜਿੱਥੇ ਬੱਚੇ ਦੇ ਜਨਮ ਤੇ ਪੰਜ ਬਾਣੀਆਂ ਦਾ ਪਾਠ ਕਰਕੇ, ਪਤਾਸੇ ਘੋਲ ਕੇ, ਅੰਮ੍ਰਿਤ ਤਿਆਰ ਕਰਕੇ ਉਹਦੇ ਮੂੰਹ ਨੂੰ ਲਾਇਆ ਜਾਂਦਾ। ਨਹੀਂ ਤਾਂ ਆਪਾਂ ਹੋਰੇ ਪਾਸੇ ਤੁਰੇ ਹੋਏ ਕਿ ਫਲਾਣੇ ਦੀ ਗੁੜ੍ਹਤੀ ਲਵਾ ਦਿਓ, ਢਮਕਾਣੇ ਦੀ ਗੁੜ੍ਹਤੀ ਲਵਾ ਦਿਓ, ਡੀਜੇ ਲਾ ਦਿਓ। ਤੇ ਫਿਰ ਜਿਹੜਾ ਡੀਜੇ ਦੀ ਪਰਵਰਿਸ਼ ਬੱਚੇ ਪਲਦੇ ਨੇ, ਤਾਂ ਜਿਹੜੇ ਫਿਰ ਗਾਉਣ ਸੁਣ ਕੇ ਬੱਚੇ, ਅੱਜ ਕੱਲ੍ਹ ਆਹ ਟੈਲੀਫੋਨਾਂ ਦਾ ਵੀ ਜ਼ਮਾਨਾ ਹੈ, ਬੀਬੀਆਂ ਭੈਣਾਂ ਕੀ ਕਰਦੀਆਂ ਨੇ ਵੀ ਖੇਲੀ ਜਾਊਗਾ, ਪਏ ਨੂੰ ਲਾ ਕੇ ਦੇ ਦਿੰਦੀਆਂ ਨੇ। ਤੇ ਫਿਰ ਉਹ ਹਰੀ ਸਿੰਘ ਨਲੂਆ ਤੇ ਬਾਬਾ ਬੰਦਾ ਸਿੰਘ ਬਹਾਦਰ ਨਹੀਂ ਬਣ ਗਏ, ਸੰਤ ਜਰਨੈਲ ਸਿੰਘ ਹੋਣੀਂ ਬਣ ਗਏ। ਆਪਾਂ ਨੂੰ ਪੰਜ ਬਾਣੀਆਂ ਦੇ ਧਾਰਨੀ ਹੋਣਾ ਪੈਣਾ। 10 ਗੁਰੂ ਸਾਹਿਬਾਨ ਦੀ ਸਾਡੀ ਧਰਤੀ, ਉਸ ਨਾਲੋਂ ਅਸੀਂ ਟੁੱਟ ਰਹੇ ਹਾਂ। ਜਿਹੜਾ ਬਾਹਰਲਾ ਸੱਭਿਆਚਾਰ ਹੈ, ਅਸੀਂ ਉਹਨੂੰ ਅਪਣਾ ਰਹੇ ਹਾਂ। ਇਸ ਦਾ ਨੁਕਸਾਨ ਕਿਸੇ ਸਰਕਾਰ ਨੂੰ ਕੋਈ ਫਰਕ ਨਹੀਂ ਪੈਂਦਾ, ਚਾਹੇ ਸਾਡੇ ਬੱਚੇ ਪੰਜ ਮਰ ਜਾਣ, ਚਾਹੇ 10 ਮਰ ਜਾਣ, ਸਾਡੇ ਹਜ਼ਾਰਾਂ ਮਰ ਗਏ, ਸਾਡਾ ਕੋਈ ਮੁੱਲ ਨਹੀਂ, ਨਾ ਉਹਨਾਂ ਦੀ ਸਿਹਤ ਤੇ ਕੋਈ ਅਸਰ ਹੈ। ਉਹ ਤਾਂ ਓਕਣੇ ਹੂਟਰ ਵਜਾਉਂਦੇ ਫਿਰਦੇ ਨੇ। ਆਪਾਂ ਨੂੰ ਕਿਤੇ ਨਾ ਕਿਤੇ ਆਪਣੇ ਵਿੱਚ ਵੀ ਸੁਧਾਰ ਲਿਆਉਣਾ ਪੈਣਾ ਹੈ। ਜੂਨ 1984 ਦੇ ਵਿੱਚ ਸੰਤ ਜਰਨੈਲ ਸਿੰਘ ਹੋਣਾਂ ਨੇ ਸਿੱਖ ਪੰਥ ਦੀ ਸ਼ਾਨ ਦੀ ਲੜਾਈ ਲੜੀ। ਸੰਤ ਜਰਨੈਲ ਸਿੰਘ ਹੋਣੀਂ ਇੰਦਰਾ ਗਾਂਧੀ ਦੇ ਮੂਹਰੇ ਹਿੱਕ ਡਾਹ ਕੇ ਖੜ੍ਹ ਗਏ। ਸੰਤਾਂ ਤੋਂ ਬਾਅਦ ਜੇ ਕਿਸੇ ਇੱਕ ਲੀਡਰ ਨੇ ਦਿੱਲੀ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕੀਤੀ ਹੈ, ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਇਕਲੌਤੇ ਲੀਡਰ ਨੇ। ਨਹੀਂ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਮੁੱਖ ਮੰਤਰੀ ਬਣਿਆ, ਉਹ ਹਮੇਸ਼ਾ ਦਿੱਲੀ ਦਾ ਹੱਥ ਠੋਕਾ ਬਣਿਆ ਰਿਹਾ। ਕੈਪਟਨ ਅਮਰਿੰਦਰ ਸਿੰਘ ਇਹ ਕਹਿ ਕੇ ਕਿ ਮੈਂ ਸਿੱਖੀ ਦੀ ਗੱਲ ਕਰੂੰ, ਮੈਂ ਪੰਜਾਬ ਦੀ ਗੱਲ ਕਰੂੰ, ਦੋ ਵਾਰ ਮੁੱਖ ਮੰਤਰੀ ਬਣਿਆ, ਉਹ ਵੀ ਅਖੀਰ ਨੂੰ ਦਿੱਲੀ ਦਾ ਹੱਥ ਠੋਕਾ ਨਿਕਲਿਆ। ਤੇ ਤੀਸਰਾ ਭਗਵੰਤ ਸਿੰਘ ਮਾਨ ਆਪਣੇ ਵਰਗਾ ਹੀ ਸੀ, ਇਹ ਤਾਂ ਕੋਈ ਦੋ ਰਾਏ ਨਹੀਂ ਹੈਗੀ, ਸਾਨੂੰ ਸੰਘਰਸ਼ਾਂ 'ਚ ਮਿਲਦਾ ਰਿਹਾ, ਹਨਾ। ਜਦੋਂ ਤੱਕ ਉਹ ਬਣਿਆ ਨਹੀਂ ਸੀ, ਉਸ ਵੇਲੇ ਉਹ ਆਪਣੇ ਵਰਗਾ ਸੀ ਤੇ ਜਿੱਦਣ ਉਹਨੇ ਮੁੱਖ ਮੰਤਰੀ ਦੀ ਸਹੁੰ ਚੱਕ ਲਈ, ਉਦੋਂ ਇੰਡੀਅਨ ਸਟੇਟ ਨੇ ਉਹਦੇ ਗਲ 'ਚ ਪੱਟਾ ਪਾ ਲਿਆ ਕਿ ਹਿੱਲ ਕੇ ਦਿਖਾ ਕਿੱਧਰ ਨੂੰ ਹਿੱਲਦਾ। ਆਪਣੇ ਨਾਲ ਕਿੰਨੀ ਵਾਰ ਧੋਖੇ ਹੋਏ, 47 ਤੋਂ ਲੈ ਕੇ ਅੱਜ ਤੱਕ ਆਪਾਂ ਖੱਟਿਆ ਕੀ ਹੈ ਪੰਜਾਬ ਨੇ? ਆਪਣੇ ਪੱਲੇ ਧੋਖੇ ਹੀ ਧੋਖੇ ਆਏ ਨੇ। ਆਪਣਾ ਪਾਣੀ ਖੋਹ ਕੇ ਲੈ ਗਏ, ਆਪਣੀ ਮਾਂ ਬੋਲੀ ਪੰਜਾਬੀ ਨੂੰ ਬਹੁਤ ਵੱਡਾ ਖਤਰਾ ਖੜ੍ਹਾ ਹੋ ਗਿਆ। ਆਪਣੇ ਡੈਮਾਂ ਤੇ ਕਬਜ਼ੇ ਕਰ ਲਏ ਇੰਡੀਅਨ ਸਟੇਟ ਨੇ, ਤੇ ਬੋਲੂਗਾ ਕੌਣ? ਸਾਡਾ ਮੁੱਖ ਮੰਤਰੀ, ਸਾਡੇ ਐਮਐਲਏ, ਸਾਡੇ ਮੈਂਬਰ ਪਾਰਲੀਮੈਂਟ, ਕੋਈ ਬੋਲਿਆ ਹੀ ਨਹੀਂ ਹੈਗਾ। ਭਾਖੜਾ ਡੈਮ ਜਿਹੜਾ ਪੰਜਾਬ ਦੀ ਜਿੰਦ ਜਾਨ ਹੈ, ਸਾਡੇ ਪਾਣੀ ਜਿਹੜੀ ਸਾਡੀ ਜਿੰਦ ਜਾਨ ਨੇ, ਉਹ ਖੋਹ ਕੇ ਦਿੱਲੀ ਲੈ ਗਈ ਤੇ ਸਾਡਾ ਕੋਈ ਮੁੱਖ ਮੰਤਰੀ ਬੋਲਿਆ ਹੀ ਨਹੀਂ। ਉਹ ਬੋਲਦੇ ਤਾਂ ਜੇ ਤੁਹਾਡੇ ਨਾਲ ਉਹਨਾਂ ਦੀ ਅਪਣੱਤ ਹੁੰਦੀ, ਉਹਨਾਂ ਦੀ ਅਪਣੱਤ ਤਾਂ ਗੱਦੀਆਂ ਨਾਲ ਹੈ। ਸਾਡੇ ਬੱਚੇ ਨਸ਼ੇ ਨਾਲ ਮਰ ਰਹੇ ਨੇ। ਹਰੇਕ ਪਿੰਡ 'ਚ ਇਹ ਗੱਲ ਦਾ ਰੌਲਾ, ਪਿਛਲੇ ਪਿੰਡ ਵੀ ਬੜ ਬੜ ਅਸੀਂ ਸੁਣ ਕੇ ਆਏ ਹਾਂ। ਕੋਈ ਹਾਅ ਦਾ ਨਾਅਰਾ ਮਾਰਦਾ, ਵੋਟਾਂ ਲੈਣ ਤੁਹਾਡੇ ਕੋਲ ਸਾਰੇ ਆ ਜਾਂਦੇ ਨੇ, ਲੇਕਿਨ ਕਦੇ ਦੁੱਖ 'ਚ ਆਪਣੇ ਨਹੀਂ ਕਦੇ ਆਏ। ਦਸਮ ਪਾਤਸ਼ਾਹ ਦੀ ਧਰਤੀ, ਦਸਮ ਪਾਤਸ਼ਾਹ ਦੇ ਅਸੀਂ ਪੁੱਤਰ, ਉਸ ਕੌਮ ਨੂੰ ਸਾਜਨਾ ਜਿਹਦੀ ਦਸਮ ਪਾਤਸ਼ਾਹ ਨੇ ਕੀਤੀ, ਜਿਹਨੂੰ ਇਹ ਗੱਲ ਕਹਿ ਕੇ ਗਏ ਦਸਮ ਪਾਤਸ਼ਾਹ ਕਿ ਆਪਣੀਆਂ ਕਿਰਤ ਕਮਾਈਆਂ ਚੋਂ ਦਸਵੰਧ ਦੂਸਰਿਆਂ ਨੂੰ ਦੇਣਾ ਹੈ, ਤੇ ਅੱਜ ਯਾਰ ਸਾਨੂੰ ਇਹ ਮੰਗਤੇ ਬਣਾਤਾ। ਸਾਡੇ ਵਾਸਤੇ ਕੋਈ ਰੁਜ਼ਗਾਰ ਨਹੀਂ, ਸਾਡੇ ਵਾਸਤੇ ਕੋਈ ਡਿਵੈਲਪਮੈਂਟ ਨਹੀਂ। ਸਾਡੇ ਵਾਸਤੇ ਕੀ ਹੈ? ਆਹ ਤੁਸੀਂ ਬੈਠੇ ਹੋ, ਸਾਡੇ ਵਾਸਤੇ ਕਣਕ ਹੈ 5 ਕਿਲੋ, ਸਾਡੇ ਵਾਸਤੇ ਆਟਾ ਹੈ, ਸਾਡੇ ਵਾਸਤੇ 100 ਯੂਨਿਟ ਬਿਜਲੀ ਹੈ। ਤੇ ਸਾਡੀਆਂ ਬਜ਼ੁਰਗ ਮਾਤਾਵਾਂ ਬੈਠੀਆਂ ਨੇ, ਸਾਨੂੰ ਨਰੇਗਾ 'ਚ ਠੋਕਤਾ। ਜਿਹੜਾ ਬੁਢੇਪਾ ਮੰਜੇ ਤੇ ਬੈਠ ਕੇ ਜਿਹੜਾ ਸਰਦਾਰੀ ਆਹ ਦੇਣ ਹੈ ਨਾ ਸਰਕਾਰਾਂ ਦੀ। ਜੇ ਸਾਡੇ ਘਰਾਂ ਦੇ ਵਿੱਚ ਤੁਸੀਂ ਮੈਨੂੰ ਦੱਸੋ ਕਿ 1500 ਰੁਪਏ ਪਿੱਛੇ ਕਿਹੜੀ ਮਾਤਾ ਹੈ ਜਿਹੜੀ ਜਾ ਕੇ ਬੈਂਕ 'ਚ ਧੱਕੇ ਖਾਊ? ਤਾਂ 1500 ਰੁਪਈਆ ਲਾ ਲਓ, ਜੇ 50,000 ਰੁਪਈਆ ਇਨਕਮ ਹੋਊ। ਉਹ ਕੌਮ ਪੂਰੇ ਵਰਲਡ ਦੇ ਸਾਹਮਣੇ ਮੰਗਤੀ ਬਣਾ ਕੇ ਧਰਤੀ। ਆਪਾਂ ਕਦੇ ਰੁਜ਼ਗਾਰ ਦੀ ਗੱਲ ਨਹੀਂ ਕਰੀ, ਕਦੇ ਪੰਜਾਬ ਦੀ ਡਿਵੈਲਪਮੈਂਟ ਦੀ ਗੱਲ ਨਹੀਂ ਕਰੀ। ਜੂਨ 1984 ਤੋਂ ਬਾਅਦ 2-2.5 ਲੱਖ ਸਾਡਾ ਨੌਜਵਾਨ ਸ਼ਹੀਦ ਕਰਤਾ, 84 ਚ ਸਾਡੇ ਸਿੱਖ ਮਾਰਤੇ। ਮੌਜੂਦਾ ਸਮੇਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਹੋ ਗਈਆਂ, ਸਾਨੂੰ ਕੋਈ ਇਨਸਾਫ ਹੀ ਨਹੀਂ ਮਿਲਿਆ।
ਕੋਈ ਇਨਸਾਫ ਨਹੀਂ ਮਿਲਿਆ। ਜੇ ਮਿਲਿਆ ਤਾਂ ਛਿੱਤਰ ਮਿਲੇ ਨੇ, ਡੰਡੇ ਮਿਲੇ ਨੇ। ਜੇ ਸਾਡੇ ਬੱਚੇ ਬੱਚੀਆਂ ਨੌਕਰੀ ਮੰਗਣ ਜਾਂਦੇ ਨੇ, ਉਹਨਾਂ ਤੇ ਵੀ ਡਾਂਗ ਵਰਸਦੀ ਆ। ਜੇ ਬਾਈਬਲ ਔਰ ਬਰਗਾੜੀ ਬੈਠ ਕੇ ਸੰਗਤਾਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਨੇ, ਉੱਥੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਉੱਥੇ ਸਾਡੇ ਨੌਜਵਾਨ ਸ਼ਹੀਦ ਕਰ ਦਿੱਤੇ ਜਾਂਦੇ ਨੇ। ਜਦੋਂ ਜੂਨ 1984 ਦੇ ਵਿੱਚ ਇੰਦਰਾ ਗਾਂਧੀ ਨੇ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ, ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕੀਤਾ, ਉਹਨਾਂ ਤੋਂ ਬਾਅਦ ਸਿੱਖ ਨੌਜਵਾਨਾਂ ਨੇ ਇੱਕ ਬਹੁਤ ਵੱਡਾ ਸੰਘਰਸ਼ ਲੜਿਆ, ਜਿਹੜਾ ਕਿ ਪੰਜਾਬ ਦੇ ਇਤਿਹਾਸ ਵਿੱਚ ਇੱਕ ਸੁਨਹਿਰੀ ਦੌਰ ਸੀ ਪੰਜਾਬ ਦਾ। ਜਦੋਂ ਮੂਵਮੈਂਟ ਚੱਲਦੀ ਸੀਗੀ, ਜਦੋਂ ਪੰਜਾਬ ਦਾ ਨੌਜਵਾਨ ਹੱਸ ਕੇ ਸ਼ਹਾਦਤਾਂ ਦੇ ਰਿਹਾ ਸੀ, ਇੱਕ ਉਹ ਦੌਰ ਸੀ ਤੇ ਇੱਕ ਅੱਜ ਮੰਜਿਆਂ ਤੇ ਪੈ ਕੇ, ਅੰਦਰਾਂ 'ਚ ਕੁੰਡੀਆਂ ਲਾ ਕੇ ਸਾਡੇ ਬੱਚੇ ਨਸ਼ੇ ਨਾਲ ਮਰ ਰਹੇ ਨੇ। ਕਿਹੜਾ ਦੌਰ ਚੰਗਾ ਸੀ? ਜਦੋਂ ਭਾਈ ਹਰਜਿੰਦਰ ਸਿੰਘ ਜਿੰਦੇ, ਜਦੋਂ ਭਾਈ ਸੁਖਦੇਵ ਸਿੰਘ ਸੁੱਖੇ, ਜਦੋਂ ਭਾਈ ਗੁਰਵਿੰਦਰ ਸਿੰਘ ਰਾਜੀ, ਉਹਨਾਂ ਦੀ ਮਾਤਾ ਗੁਰੂ ਘਰ ਲਿਜਾ ਕੇ ਇਹਨਾਂ ਨੂੰ ਅਰਦਾਸ ਕਰਕੇ ਆਉਂਦੀ ਹੈ ਕਿ ਪੁੱਤ, ਅੱਜ ਪੰਥ ਨੂੰ ਔਰ ਕੌਮ ਨੂੰ ਤੁਹਾਡੀ ਲੋੜ ਹੈ ਕਿ ਤੁਸੀਂ ਜਾਓ ਮੈਦਾਨੇ ਜੰਗ ਦੇ ਵਿੱਚ, ਪੰਥ ਔਰ ਪੰਜਾਬ ਦੀ ਗੱਲ ਕਰੋ। ਭਾਈ ਸੁੱਖੇ ਜਿੰਦੇ ਉਹਨਾਂ ਨੇ ਮੈਦਾਨੇ ਜੰਗ ਵਿੱਚ ਗਏ, ਉਹਨਾਂ ਨੇ ਇਤਿਹਾਸ ਲਿਖਿਆ। ਤੇ ਮੌਜੂਦਾ ਸਮੇਂ ਦੇ ਵਿੱਚ ਸਾਡੀਆਂ ਮਾਵਾਂ ਕੀ ਕਰਦੀਆਂ ਨੇ? ਲੀਡਰਾਂ ਦੀਆਂ ਲੇਲੜੀਆਂ ਕੱਢ ਰਹੀਆਂ ਨੇ ਕਿ ਸਾਡੇ ਬੱਚਿਆਂ ਨੂੰ ਨਸ਼ੇ ਤੋਂ ਬਚਾ ਲਓ। ਉਸ ਵੇਲੇ ਵੀ ਪੰਜਾਬ ਦੀ ਨੌਜਵਾਨੀ ਸ਼ਹਾਦਤਾਂ ਦੇ ਰਹੀ ਸੀ ਤੇ ਅੱਜ ਅੰਦਰਾਂ 'ਚ ਕੁੰਡੀਆਂ ਲਾ ਕੇ ਸਾਡੇ ਬੱਚੇ ਮਰ ਰਹੇ ਨੇ ਔਰ ਕਈਆਂ ਨੂੰ ਤਾਂ ਤੀਸਰੇ ਤੀਸਰੇ, ਚੌਥੇ ਚੌਥੇ ਦਿਨ ਪਤਾ ਲੱਗਦਾ। ਉਹ ਜਿਹੜਾ ਇਤਿਹਾਸ ਸੀਗਾ, ਜਿਹੜਾ ਸਾਡੇ ਖਾੜਕੂ ਸਿੰਘਾਂ ਨੇ ਇਸ ਧਰਤੀ ਤੇ ਜੰਗ ਲੜੀ, ਉਹ ਪੰਜਾਬ ਦਾ ਸੁਨਹਿਰੀ ਦੌਰ ਸੀ। ਉਸ ਵੇਲੇ ਨੂੰ ਤੁਸੀਂ ਯਾਦ ਕਰਕੇ ਦੇਖੋ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਯਾਦ ਤਾਜ਼ਾ ਸਾਡੇ ਨੌਜਵਾਨਾਂ ਨੇ ਕਰਾਤੀ। ਕਿਤੇ ਕੋਈ ਗੈਂਗਸਟਰ ਸੁਣਿਆ ਸੀ? ਕਿਤੇ ਕਿਸੇ ਦੀ ਧੀ ਭੈਣ ਨੂੰ ਕਿਸੇ ਨੇ ਘਰ ਛੱਡਿਆ ਹੋਵੇ ਕਿ ਕੋਈ ਹੱਥ ਖੜ੍ਹਾ ਕਰਕੇ ਕਹਿ ਦੇਵੇ ਕਿ ਉਸ ਦੌਰ ਵਿੱਚ ਕਿਸੇ ਨੇ ਕਿਸੇ ਧੀ ਭੈਣ ਤੋਂ ਦਾਜ ਦਹੇਜ ਮੰਗਿਆ ਹੋਵੇ? ਤੇ ਅੱਜ ਗੈਂਗਸਟਰ ਸਾਨੂੰ ਸ਼ਰੇਆਮ ਮਾਰ ਰਹੇ ਨੇ ਤੇ ਅੱਜ ਸਾਡੀਆਂ ਧੀਆਂ ਭੈਣਾਂ ਕੋਰਟਾਂ ਦੇ ਵਿੱਚ ਧੱਕੇ ਖਾਂਦੀਆਂ ਰੁਲਦੀਆਂ ਤੇ ਅੱਜ ਜਾਇਦਾਦਾਂ ਦੇ ਗੁੰਡੇ ਅਨਸਰ ਪੋਲੀਟੀਕਲ ਜਿਹੜੇ ਉਹ ਕਬਜ਼ੇ ਕਰ ਰਹੇ ਨੇ। ਉਸ ਵੇਲੇ ਜਿਹੜੇ ਦਿਨ ਸੀਗੇ, ਉਹ ਅਸਲ ਖਾਲਸਾ ਰਾਜ ਦੇ ਦਿਨ ਸੀ ਤੇ ਅੱਜ ਸਾਨੂੰ ਕੁੱਟ ਵੀ ਰਹੇ ਨੇ, ਸਾਡੇ ਨੌਜਵਾਨ ਮਰ ਵੀ ਰਹੇ ਨੇ ਤੇ ਅਸੀਂ ਕੀ ਕਰ ਰਹੇ ਹਾਂ? ਅਸੀਂ ਇੱਕ ਇੰਡੀਅਨ ਸਟੇਟ ਦੇ ਜਿਹੜੇ ਥੱਲੇ ਵਾਲੇ ਹੱਥ ਠੋਕੇ ਨੇ, ਚਾਹੇ ਪ੍ਰਕਾਸ਼ ਸਿੰਘ ਬਾਦਲ ਹੈ, ਚਾਹੇ ਕੈਪਟਨ ਅਮਰਿੰਦਰ ਸਿੰਘ ਹੈ ਤੇ ਚਾਹੇ ਆਹ ਝਾੜੂ ਵਾਲੇ ਨੇ, ਜਿਹੜੇ ਵੀ ਜਿਹੜੀ ਵੀ ਸਰਕਾਰ, ਜਿਹੜੀ ਵੀ ਪੋਲੀਟੀਕਲ ਪਾਰਟੀ ਦਿੱਲੀ ਤੋਂ ਚੱਲੂ, ਦਿੱਲੀ ਦੇ ਹਿਸਾਬ ਨਾਲ ਚੱਲਣਾ ਹੈ। ਮੌਜੂਦਾ ਸਮੇਂ ਦੀਆਂ ਚੋਣਾਂ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਗਰੁੱਪ, ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਅਕਾਲੀ ਦਲ ਇੱਕੋ ਇੱਕ ਵਾਹਦ ਅਕਾਲੀ ਦਲ ਹੈ ਜਿਹੜਾ ਪੰਜਾਬ ਚੋਂ ਚੱਲਦਾ ਹੈ, ਪੰਜਾਬ ਦੀ ਔਰ ਪੰਥ ਦੀ ਗੱਲ ਕਰਦਾ ਹੈ। ਤੁਸੀਂ ਸੰਗਰੂਰ ਵਾਲਿਆਂ ਨੇ ਦੋ ਵਾਰ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਤਾ ਕੇ ਭੇਜਿਆ। ਮੈਂ ਤੁਹਾਨੂੰ ਦੱਸਦਾ, ਇਹ ਗੱਲਾਂ ਬਹੁਤੇ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ, ਕਿਉਂਕਿ ਆਪਣੇ ਕੋਲ ਓਨੇ ਪ੍ਰਚਾਰ ਸਾਧਨ ਨਹੀਂ, ਉਹਨਾਂ ਕੋਲ ਅਨਲਿਮਟਿਡ ਸੋਰਸਸ ਨੇ ਤੇ ਉਹ ਸੱਚ ਨੂੰ ਝੂਠ ਬਣਾ ਦਿੰਦੇ ਨੇ ਤੇ ਜਿਹੜਾ ਸੱਚ ਹੈ ਉਹਨੂੰ ਝੂਠ ਬਣਾ ਦਿੰਦੇ ਨੇ। ਜਦੋਂ ਪਿਛਲੀ ਵਾਰੀ, ਇਹ ਚੋਣ ਤੋਂ ਪਿਛਲੀ ਵਾਰ ਸਰਦਾਰ ਸਿਮਰਨਜੀਤ ਸਿੰਘ ਮਾਨ ਮੈਂਬਰ ਪਾਰਲੀਮੈਂਟ ਬਣ ਕੇ ਇੱਥੋਂ ਗਏ ਸੀ, ਤੁਹਾਨੂੰ ਬਹੁਤਿਆਂ ਨੂੰ ਨਹੀਂ ਪਤਾ ਕਿ ਪੂਰੇ ਇੰਡੀਆ ਦੇ ਵਿੱਚੋਂ ਇੱਕ ਨੰਬਰ ਮੈਂਬਰ ਪਾਰਲੀਮੈਂਟ ਚੁਣੇ ਗਏ ਸੀਗੇ। ਕਿ ਉਹ ਇਨਸਾਨ ਜਿਹਨੇ 5 ਸਾਲ ਦੇ ਵਿੱਚ ਜਿਹੜਾ ਉਹਨੂੰ 25 ਕਰੋੜ ਰੁਪਈਆ ਮਿਲਿਆ, 25 ਦਾ 25 ਕਰੋੜ ਸੰਗਰੂਰ ਤੇ ਲਾਇਆ। 25 ਕਰੋੜ ਦਾ ਬਣਦਾ ਕੁਛ ਨਹੀਂ, ਪਿੰਡ ਦੇਖ ਲਓ ਕਿੰਨੇ ਨੇ। ਉਹਦਾ ਜੇ ਕਦੇ ਪੂਰੀ ਦੀ ਪੂਰੀ ਪਾਵਰ ਆਪਣੇ ਕੋਲ ਆਵੇ, ਫੇਰ ਆਪਾਂ ਇਹ ਦਿੱਖ ਬਦਲ ਸਕਦੇ ਹਾਂ। ਤੇ ਅੱਜ ਆਪਾਂ ਅਕਾਲੀ ਦਲ ਤੋਂ ਔਰ ਕਾਂਗਰਸ ਤੋਂ ਖਿੱਚ ਕੇ ਇੱਕ ਆਹ ਨਵੇਂ ਲਿਆਂਦੇ ਝਾੜੂ ਵਾਲੇ, ਇਹ ਪਤੰਦਰ ਸਾਡੇ ਹੀ ਬਾਪ ਨਿਕਲੇ। ਦਿੱਲੀ ਤੋਂ ਚੱਲ ਕੇ ਇੱਕ ਭਈਆ ਆਉਂਦਾ, ਉਹ ਆ ਕੇ ਸਾਨੂੰ ਗਰੰਟੀਆਂ ਦੇ ਕੇ ਜਾਂਦਾ ਹੈ, ਸਾਨੂੰ ਭਿਖਾਰੀ ਸਾਬਤ ਕਰਨ ਲੱਗਿਆ ਹੋਇਆ। ਪਹਿਲਾਂ ਸਾਨੂੰ ਕਹਿੰਦਾ ਹੈ ਦੁਨੀਆ ਦਾ ਸਭ ਤੋਂ ਵੱਧ ਨਸ਼ਾ ਪੰਜਾਬ ਦੇ ਵਿੱਚ ਹੈ। ਜਦੋਂ ਖੇਤੀਬਾੜੀ ਸੰਘਰਸ਼ ਹੋਇਆ, ਜਿਹਦਾ ਉੜਦਾ ਪੰਜਾਬ ਜਿਹਨੂੰ ਦੱਸਦੇ ਸੀ, ਜਦ ਉਹਨਾਂ ਨੇ ਸੰਘੀ ਮੋਦੀ ਦੀ ਨੱਪੀ ਜਾ ਕੇ, ਉਹਨੂੰ ਫੇਰ ਪਤਾ ਲੱਗਿਆ ਕਿ ਦਸ ਪਾਤਸ਼ਾਹ ਦੇ ਪੁੱਤਰ ਹਲੇ ਹੈਗੇ ਨੇ, ਨਹੀਂ ਤਾਂ ਸਾਨੂੰ ਉੜਦਾ ਪੰਜਾਬ ਫਿਲਮੇ ਬਣਾਤੀ ਸੀ। ਸਾਨੂੰ ਨਸ਼ੇੜੀ ਉਹ ਘੋਸ਼ਿਤ ਕਰ ਗਿਆ ਸੀ ਰਾਹੁਲ ਗਾਂਧੀ ਆ ਕੇ, ਕਹਿੰਦਾ 90% ਨਸ਼ੇੜੀ ਨੇ। ਔਰ ਉਸ ਵੇਲੇ ਕਿਸੇ ਨੇ ਗੱਲ ਨਹੀਂ ਕਹੀ। ਮੈਂ ਉਸ ਵੇਲੇ ਠੋਕ ਵਜਾ ਕੇ ਕਿਹਾ ਸੀ ਕਿ ਆਪਣੀ ਦਾਦੀ ਨੂੰ ਪੁੱਛ ਲਈਂ ਅਸੀਂ ਕੌਣ ਹੈ, ਆਪਣੇ ਬਾਪ ਬੇਅੰਤ ਸਿੰਘ ਨੂੰ ਪੁੱਛ ਲਈਂ ਅਸੀਂ ਕੌਣ ਹੈ, ਜਨਰਲ ਬੈਦਿਆਂ ਨੂੰ ਪੁੱਛ ਲਈਂ ਅਸੀਂ ਕੌਣ ਹੈ। ਤੇ ਉਹਦਾ ਕਾਰਨ ਕੀ ਹੈ? ਜੇ ਅੱਜ ਸਾਨੂੰ ਖਤਰਾ ਹੈ, ਜੇ ਅੱਜ ਸਾਨੂੰ ਮਰਵਾਇਆ, ਸਾਨੂੰ ਆਪਣਿਆਂ ਨੇ ਮਰਵਾਇਆ। ਉਸ ਸਟੇਜ ਤੇ ਰਾਜਾ ਵੜਿੰਗ ਬੈਠਾ ਸੀ, ਉਸ ਸਟੇਜ ਤੇ ਆ ਤੁਹਾਡੇ ਛੱਡਤਾ ਹੋਵੇ, ਬੜੀਆਂ ਟੂਸੀਆਂ ਮਾਰਦਾ ਸੀ। ਜਦ ਕਾਂਗਰਸ ਨੇ ਵੀ ਕੱਢਤਾ, ਝਾੜੂ ਨੇ ਵੀ ਕੱਢਤਾ, ਕਿਸੇ ਜੋਗਾ ਰਿਹਾ ਹੀ ਨਹੀਂ। ਸਾਡੇ ਨਾਲ ਪੰਥਕ ਸਟੇਜਾਂ ਤੇ ਆ ਕੇ ਪੰਜਾਬ ਦੀ ਪੰਥ ਦੀ ਗੱਲ ਕਰਦਾ ਸੀ। ਇੱਧਰੋਂ ਆਇਆ ਦੁਆਬੇ ਚੋਂ ਸੁਖਪਾਲ ਸਿੰਘ ਖਹਿਰਾ। ਸੁਖਪਾਲ ਸਿੰਘ ਖਹਿਰਾ ਵੀ ਕੇਰਾਂ ਸਿੱਖਾਂ ਦੀ ਆਜ਼ਾਦੀ ਦੀ ਗੱਲ ਕਰਨ ਲੱਗਿਆ ਸੀ। ਸੁਖਪਾਲ ਸਿੰਘ ਖਹਿਰਾ ਵੀ ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਕਰਨ ਲੱਗਿਆ। ਕਿੰਨੇ ਚਿਰ ਚੱਲਿਆ? 2 ਸਾਲ। 2 ਸਾਲ ਤੋਂ ਬਾਅਦ ਕਾਂਗਰਸ ਮੂਹਰੇ ਆਤਮ ਸਮਰਪਣ ਕਰਤਾ ਕਿ ਮੈਂ ਤਾਂ ਤੁਹਾਡਾ ਬੀਬਾ ਪੁੱਤ ਹਾਂ, ਮੇਰੇ ਤੇ ਹੱਥ ਰੱਖੋ। ਅੱਜ ਫੇਰ ਉਸੇ ਕਾਂਗਰਸ ਦੀ ਟਿਕਟ ਲੈ ਕੇ ਸੁਖਪਾਲ ਸਿੰਘ ਖਹਿਰਾ ਕਹਿੰਦਾ ਫਿਰਦਾ ਵੀ ਮੈਂ ਸੰਗਰੂਰ ਵਾਲਿਆਂ ਲਈ ਖੜੂੰ। ਤੂੰ ਭੁਲੱਥ ਵਾਲਿਆਂ ਲਈ ਤਾਂ ਕਦੇ ਖੜਿਆ ਨਹੀਂ ਤੇ ਤੇਰੇ ਤੇ ਕੇਸ ਕਹਿੰਦੇ ਹੋਏ, ਸੁਖਪਾਲ ਸਿੰਘ ਖਹਿਰੇ ਤੇ ਐਨਡੀਪੀਐਸ ਕੇਸ, ਐਨਡੀਪੀਐਸ ਦਾ ਕੇਸ ਦਰਜ ਹੈ, ਜਿਹਦੇ ਚੋਂ ਹਾਲੇ ਉਹ ਬਿਲਕੁਲ ਬਰੀ ਨਹੀਂ ਹੋਇਆ।
ਉਹ ਬੜਾ ਕਹਿੰਦਾ ਮੇਰੇ ਨਾਲ ਗੱਲਬਾਤ ਕਰੋ, ਤੇ ਮੈਂ ਇੱਕ ਆਮ ਜਿਹਾ ਬੰਦਾ ਹੈ, ਆਮ ਜਿਹੇ ਘਰ ਦਾ, ਤੁਹਾਡੇ ਵਰਗਾ ਹੈ। ਸੱਚ ਬੋਲਦੇ ਆ, ਕੋਈ ਬੁਲਾਰੇ ਨਹੀਂ ਹੈਗੇ, ਕੋਈ ਪ੍ਰੈਕਟਿਸ ਵੀ ਨਹੀਂ ਹੈਗੀ। ਇੱਕ ਗੁਰੂ ਸਾਹਿਬ ਦਾ ਥਾਪੜਾ ਹੈ, ਉਹਨਾਂ ਦਾ ਹੱਥ ਹੈ ਕਿ ਸੱਚ ਬੋਲਣ ਤੋਂ ਸਾਨੂੰ ਕੋਈ ਨਹੀਂ ਰੋਕ ਸਕਦਾ। ਸੱਚੀ ਗੱਲ ਕਰੀਏ, ਉਰੇ ਵੀ ਸੰਗਤ ਬੈਠੀ ਆ, ਸਾਡੀਆਂ ਬੀਬੀਆਂ ਬੈਠੀਆਂ ਨੇ, ਸਾਡੇ ਭਰਾ ਬੈਠੇ ਨੇ। ਤੁਸੀਂ ਜਿਵੇਂ ਇੱਕ 0.1 ਵੀ ਗੱਲ ਕੋਈ ਝੂਠ ਬੋਲਿਆ, ਤੁਸੀਂ ਉੱਠ ਕੇ ਖੜੇ ਹੋ ਕੇ ਕਹਿ ਸਕਦੇ ਹੋ ਕਿ ਇਹ ਝੂਠ ਬੋਲਦਾ। ਜੇ ਅਸੀਂ ਵੋਟਾਂ ਲੈਣੀਆਂ ਹੁੰਦੀਆਂ, ਜੇ ਅਸੀਂ ਤੁਹਾਨੂੰ ਲਾਰੇ ਲਾਉਣੇ ਹੁੰਦੇ, ਅਸੀਂ ਵੀ ਇਹ ਗੱਲ ਕਹਿ ਸਕਦੇ ਸੀ ਕਿ ਪੈਨਸ਼ਨ ਝਾੜੂ ਵਾਲਿਆਂ ਨੇ 1500 ਕਰੀ ਹੈ, ਅਸੀਂ 5000 ਕਰਾਂਗੇ। ਅਸੀਂ ਕਣਕ ਤੁਹਾਨੂੰ 50 ਕਿਲੋ ਦੇਵਾਂਗੇ, 10 ਕਿਲੋ ਦਾਲ ਦੇਵਾਂਗੇ। ਤੇ ਮਾਤਾਵਾਂ ਨੂੰ ਜਿਹੜਾ 1000 ਰੁਪਈਆ ਕਿਹਾ ਸੀ, ਪਤਾ ਨਹੀਂ ਕਿਸੇ ਨੂੰ ਮਿਲਿਆ, ਪਤਾ ਨਹੀਂ ਨਹੀਂ, ਤੇ ਅਸੀਂ ਵੀ 5000 ਦੇਵਾਂਗੇ। ਉਹ ਲਾਰੇ ਹੁੰਦੇ ਨੇ। ਜਿਹੜਾ ਸੂਬਾ 4 ਲੱਖ ਕਰੋੜ ਦਾ ਕਰਜ਼ਈ ਹੈ, ਉਹ ਸੂਬਾ ਕਦੇ ਵੀ ਆਪਣੇ ਜਿਹੜੇ ਨਿਵਾਸੀ ਨੇ, ਜਿਹੜੇ ਉਹਦੇ ਬਾਸ਼ਿੰਦੇ ਨੇ, ਉਹਨਾਂ ਲਈ ਕੋਈ ਸਹੂਲਤ ਨਹੀਂ ਦੇ ਸਕਦਾ। ਆਪਾਂ ਨੂੰ ਬਿਜਲੀ ਫ੍ਰੀ ਮਿਲੀ, 80,000 ਕਰੋੜ ਕਰਜ਼ਾ ਲੈ ਕੇ ਆਪਣੇ ਬਿੱਲ ਭਰਤੇ। ਕਿਹੜਾ ਲਾਣੇਦਾਰ ਨੂੰ ਆਪਾਂ ਚੰਗਾ ਲਾਣੇਦਾਰ ਕਹਾਂਗੇ? ਜੇ ਕਿਸੇ ਕੋਲ, ਆਪਾਂ ਪਿੰਡਾਂ 'ਚ ਰਹਿਣ ਵਾਲੇ ਹਾਂ, ਕਿਸੇ ਕੋਲ 2 ਕਿੱਲੇ ਨੇ, ਕਿਸੇ ਕੋਲ 5 ਕਿੱਲੇ ਨੇ, ਕਿਸੇ ਕੋਲ 10 ਕਿੱਲੇ ਨੇ। ਅਸਲ ਲਾਣੇਦਾਰ ਉਹ ਹੁੰਦਾ ਜਿਹੜਾ 10 ਕਿੱਲੇ ਵੀ ਸੁਰੱਖਿਅਤ ਰੱਖੇ, ਆਪਣੇ ਪਰਿਵਾਰ ਨੂੰ ਰੋਟੀ ਵੀ ਖਾਣ ਨੂੰ ਮਿਲੇ ਤੇ ਉਹਦਾ ਪਰਿਵਾਰ ਸੁਖੀ ਰਹਿ ਵੀ ਸਕੇ। ਇਹੋ ਜਿਹਾ ਕਿਹੜਾ ਲਾਣੇਦਾਰ ਹੈ ਜਿਹੜਾ ਉਹਦੇ 10 ਦੇ 10 ਕਿੱਲੇ ਗਹਿਣੇ ਕਰ ਦੇਵੇ ਬੈਂਕਾਂ ਤੋਂ, ਤੁਹਾਡੀ ਜ਼ਮੀਨ ਵੇਚ ਦੇਵੇ ਸਾਰੀ, ਤੁਹਾਨੂੰ ਸਾਲ 2 ਸਾਲ ਮੌਜ ਮਸਤੀ ਕਰਾ ਕੇ ਗੱਡੀਆਂ 'ਚ ਘੁੰਮ ਲਓਗੇ, ਉਸ ਤੋਂ ਬਾਅਦ ਤੁਹਾਨੂੰ ਰੋਟੀ ਵਾਲਾ ਡੱਬਾ ਫੜਾ ਕੇ ਕਿ ਜਾਓ ਫਲਾਣੀ ਫੈਕਟਰੀ 'ਚ ਲੱਗ ਜਾਓ। ਉਹ ਹਾਲਤ ਸਾਡੀ ਇਸ ਮੌਜੂਦਾ ਸਰਕਾਰ ਨੇ ਕਰਤੀ। ਦਸਮ ਪਾਤਸ਼ਾਹ ਦੀ ਉਹ ਕੌਮ, ਆਪਾਂ ਦਸਮ ਪਾਤਸ਼ਾਹ ਦੇ ਪੁੱਤਰ ਹਾਂ, ਪੰਜਾਬ 'ਚ ਜ਼ਿਆਦਾਤਰ ਸਿੱਖ ਵਸਦੇ ਨੇ, ਸਿੱਖ ਵਸੋਂ ਹੈ। ਸਾਨੂੰ ਦਸਮ ਪਾਤਸ਼ਾਹ ਕਹਿ ਕੇ ਕੀ ਗਏ ਸੀ? ਉਹ ਤਾਂ ਇਹ ਕਹਿ ਕੇ ਗਏ ਸੀ ਕਿ ਆਪਣੀਆਂ ਕਿਰਤ ਕਮਾਈਆਂ ਦੇ ਵਿੱਚੋਂ ਦਸਵੰਧ ਦੂਸਰਿਆਂ ਨੂੰ ਦੇਣਾ ਹੈ। ਉਹ ਮਾਰਸ਼ਲ ਕੌਮ, ਉਸ ਮਾਰਸ਼ਲ ਕੌਮ ਦਾ ਜਥੇਦਾਰ ਹਰੀ ਸਿੰਘ ਨਲੂਆ, ਜਿਹਦੀ ਕਾਬਲ ਕੰਧਾਰ ਤੱਕ ਤੂਤੀ ਬੋਲਦੀ ਸੀ, ਉਹਦੇ ਵਾਰਸ ਯਾਰ 5 ਕਿਲੋ ਕਣਕ ਔਰ 500 ਰੁਪਏ ਪਿੱਛੇ ਲਾਈਨਾਂ 'ਚ ਲਾਤੇ। ਆਪਾਂ ਤਾਂ ਦੂਸਰਿਆਂ ਨੂੰ ਦੇਣਾ ਸੀ। ਇਹ ਹਾਲਤ ਆਪਣੀ ਕਰੀ ਕਿਹਨੇ? ਇਹ ਹਾਲਤ ਉਹਨਾਂ ਨੇ ਕਰੀ ਜਿਹਨਾਂ ਕੋਲ ਪਾਵਰ ਆਈ। ਸਾਡੇ ਕੋਲ ਤਾਂ ਕਦੇ ਪਾਵਰ ਨਹੀਂ ਆਈ। ਅਸੀਂ ਤਾਂ ਪੰਥ ਲਈ, ਕੌਮ ਲਈ ਸੰਘਰਸ਼ ਕੀਤਾ, ਅਸੀਂ ਤਾਂ ਸ਼ਹਾਦਤਾਂ ਹੀ ਦਿੱਤੀਆਂ। ਸਾਡਾ 2-2.5 ਲੱਖ ਨੌਜਵਾਨ ਸ਼ਹੀਦ ਹੋ ਗਿਆ। ਜਦੋਂ ਬੰਦੀ ਸਿੰਘਾਂ ਦੀ ਗੱਲ ਆਉਂਦੀ ਹੈ, ਬੰਦੀ ਸਿੰਘਾਂ ਵੇਲੇ ਪਿਛਲੀ ਵਾਰ ਤੁਸੀਂ ਦੇਖਿਆ ਕਿ ਸੁਖਬੀਰ ਸਿੰਘ ਬਾਦਲ ਨੇ ਭਾਈ ਬਲਵੰਤ ਸਿੰਘ ਰਾਜੋਆਣਾ, ਜਿਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ, ਜਿਹਨਾਂ ਨੇ ਇਤਿਹਾਸ ਲਿਖਿਆ, ਉਹਦੀ ਭੈਣ ਨੂੰ ਟਿਕਟ ਦੇ ਦਿੱਤੀ ਕਮਲਜੀਤ ਕੌਰ ਨੂੰ। ਇਸ ਵਾਰ ਕਿਉਂ ਨਹੀਂ ਦਿੱਤੀ?
ਇਸ ਵਾਰ ਕਿਸੇ ਬੰਦੀ ਸਿੰਘ ਨੂੰ, ਪਰਿਵਾਰ ਨੂੰ, ਕਿਸੇ ਸ਼ਹੀਦ ਪਰਿਵਾਰ ਨੂੰ ਟਿਕਟ ਨਹੀਂ ਦਿੱਤੀ, ਬਲਕਿ ਭਾਈ ਬੇਅੰਤ ਸਿੰਘ ਉਹਨਾਂ ਦਾ ਬੇਟਾ ਉੱਥੇ ਚੋਣ ਲੜ ਰਿਹਾ ਸੀ, ਵਿਰੋਧਤਾ ਹੋ ਰਹੀ ਹੈ। ਮੈਂ ਸਰਦਾਰ ਮਾਨ ਨੂੰ ਇਸ ਬਾਰੇ ਬੇਨਤੀ ਕਰੀ ਸੀ ਕਿ ਆਪਾਂ ਵੀ ਉੱਥੋਂ ਬੰਦਾ ਬਿਠਾਈਏ, ਜੇ ਆਪਾਂ ਹੋਰ ਕਿਤੋਂ ਬਿਠਾ ਸਕਦੇ ਹਾਂ, ਜਿਨ੍ਹਾਂ ਦੀ ਕੋਈ ਪੰਥ ਨੂੰ ਦੇਣ ਨਹੀਂ, ਆਪਾਂ ਉੱਥੋਂ ਬਿਠਾ ਸਕਦੇ ਹਾਂ, ਤਾਂ ਫਿਰ ਆਪਾਂ ਨੂੰ ਉੱਥੋਂ ਵੀ ਬਿਠਾਉਣਾ ਪਊਗਾ। ਇਸ ਵਾਸਤੇ ਇਹਦੀਆਂ ਗੱਲਾਂ ਨੇ ਜਿਹੜੀਆਂ ਮੈਂ ਗੱਲਾਂ ਕਰ ਰਿਹਾ ਕਿ ਅੱਜ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਹਰਾਉਣ ਵਾਸਤੇ ਪੰਜਾਬ ਸਰਕਾਰ, ਡੀਪ ਸਟੇਟ, ਇੰਡੀਅਨ ਸਟੇਟ ਦੇ ਸਾਰੀ ਅਫਸਰਸ਼ਾਹੀ, ਸਾਰੀਆਂ ਦੁਨੀਆ ਦੀਆਂ ਏਜੰਸੀਆਂ ਨਰਿੰਦਰ ਮੋਦੀ, ਅਮਿਤ ਸ਼ਾਹ ਉਹਨਾਂ ਨੇ ਝੋਕਤੀਆਂ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿੱਤਣਾ ਚਾਹੀਦਾ। ਗੁਰੂ ਕੇ ਸਿੱਖੋ, ਹੁਣ ਤੁਸੀਂ ਦੇਖਣਾ ਹੈ, ਫੈਸਲਾ ਤੁਹਾਡੇ ਹੱਥ ਆ। ਸਿੱਧਾ ਜਿਹੜਾ ਚੌਕੀਦਾਰ ਹੁੰਦਾ ਪਿੰਡਾਂ 'ਚ, ਉਹਨੇ ਤਾਂ ਹੋਕਾ ਦੇ ਕੇ ਗਾਹਾਂ ਲੰਘ ਜਾਣਾ ਹੁੰਦਾ ਕਿ ਭਾਈ ਜਾਗਦੇ ਰਹੋ, ਚੋਰ ਫਿਰਦੇ ਨੇ, ਜਾਗਣਾ ਤੁਸੀਂ ਹੈ। ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਹਰਾਉਣ ਵਾਸਤੇ ਪੂਰੀ ਇੰਡੀਅਨ ਸਟੇਟ ਦਾ ਜ਼ੋਰ ਲੱਗਿਆ ਹੋਇਆ। ਦੇਖਿਓ ਕਦੇ, ਸਾਰੇ ਸੰਸਾਰ ਦੀਆਂ ਨਿਗਾਹਾਂ ਤੁਹਾਡੇ ਸੰਗਰੂਰ ਵਾਲਿਆਂ ਤੇ ਨੇ ਕਿ ਉਹ ਗੁਰੂ ਕਾ ਸਿੱਖ ਹਾਰਨਾ ਨਹੀਂ ਚਾਹੀਦਾ। ਅੱਜ ਪੂਰੇ ਵਰਲਡ ਦੇ ਵਿੱਚ ਖਾਲਸਾ ਪੰਥ ਦੀ, ਸਿੱਖ ਕੌਮ ਦੀ ਤੂਤੀ ਬੋਲ ਰਹੀ ਹੈ। ਅੱਜ ਅਮਰੀਕਾ, ਕੈਨੇਡਾ, ਸਾਰੇ ਬਾਹਰਲੇ ਦੇਸ਼ਾਂ ਦੇ ਵਿੱਚ ਸਿੱਖਾਂ ਦੀ ਤੂਤੀ ਬੋਲ ਰਹੀ ਹੈ। ਉਹ ਸਾਰੇ ਗੁਰੂ ਕੇ ਸਿੱਖ ਕੰਮ ਕਰਕੇ ਦਸਵੰਧ ਪੰਜਾਬ ਨੂੰ ਭੇਜ ਕੇ ਸੋਸ਼ਲ ਮੀਡੀਆ ਰਾਹੀਂ ਇਹ ਦੇਖਦੇ ਨੇ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਹਵਾ ਕੀ ਕਹਿੰਦੀ ਹੈ। 100 ਫੋਨ, 50 ਫੋਨ, 60 ਫੋਨ ਰੋਜ਼ ਆਉਂਦੇ ਨੇ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਜਿੱਤ ਰਹੇ ਨੇ। ਗੁਰੂ ਕੇ ਸਿੱਖੋ, ਇਹ ਸਾਰਾ ਤੁਹਾਡੇ ਹੱਥ ਹੈ, ਤੁਹਾਨੂੰ ਕਿਸੇ ਨੇ ਕੁਛ ਨਹੀਂ ਦੇਣਾ। ਜਿਹੜੇ ਬੰਦੇ, ਮੀਤ ਹੇਅਰ ਕੈਬਨਿਟ ਮੰਤਰੀ ਹੈ ਪੰਜਾਬ ਸਰਕਾਰ ਦੇ ਵਿੱਚ, ਜਿਹੜਾ ਕੈਬਨਿਟ ਮੰਤਰੀ ਬਣ ਕੇ ਪੰਜਾਬ ਦਾ, ਤੁਹਾਡੇ ਸੰਗਰੂਰ ਦਾ ਕੁਛ ਨਹੀਂ ਸਵਾਰ ਸਕਿਆ, ਤਾਂ ਉਹ ਐਮਪੀ ਬਣ ਕੇ ਕੀ ਕਰ ਦੂਗਾ? ਜਿਹੜਾ ਮਿਨਿਸਟਰ ਹੁੰਦਾ, ਉਹਦਾ ਚਾਹੇ ਮਹੀਨੇ ਦਾ 100 ਕਰੋੜ ਲਾ ਦੇ, ਸਰਕਾਰ ਤੋਂ ਖਜ਼ਾਨਾ ਆਪਦਾ, ਮੈਂਬਰ ਪਾਰਲੀਮੈਂਟ ਕੋਲ ਤਾਂ 5 ਕਰੋੜ ਹੁੰਦਾ। ਕਿਉਂ ਉਹਨੂੰ ਦੁਬਾਰਾ ਐਮਪੀ ਬਣਨ ਲਈ ਖੜਾ ਕਰਨਾ ਪਿਆ? ਇਹ ਤਾਂ ਕਹਿੰਦੇ ਸੀ ਅਸੀਂ ਆਮ ਹੈ, ਹੋਰ ਸੰਗਰੂਰ 'ਚ ਕੋਈ ਮਿਨਿਸਟਰ ਤੋਂ ਬਿਨਾਂ ਕੋਈ ਆਮ ਬੰਦਾ ਹੀ ਨਹੀਂ ਸੀ ਕਿ ਜਿਹੜੇ ਮਿਨਿਸਟਰ ਖੜਾ ਤੇ। ਸੁਖਪਾਲ ਸਿੰਘ ਖਹਿਰਾ ਤਿੰਨ ਵਾਰ ਐਮਐਲਏ ਬਣ ਲਿਆ, ਮੌਜੂਦਾ ਸਮੇਂ ਦਾ ਐਮਐਲਏ ਹੈ। ਜੇ ਐਮਐਲਏ ਬਣ ਕੇ ਭੁਲੱਥ ਦਾ ਕੁਛ ਨਹੀਂ ਸਵਾਰ ਸਕਿਆ, ਮੈਂਬਰ ਪਾਰਲੀਮੈਂਟ ਬਣ ਕੇ ਸੰਗਰੂਰ ਦਾ ਕੀ ਸਵਾਰੂਗਾ? ਤੁਹਾਡੇ ਕੋਲ ਆ ਕੇ ਜੇ ਮੁੜ ਕੇ ਤੁਹਾਨੂੰ ਮਿਲ ਵੀ ਗਿਆ। ਇਹ ਇਹਨਾਂ ਦੇ ਨਾ ਹੱਡੀ ਮੂੰਹ ਲੱਗੀ ਹੋਈ ਹੈ, ਇਹ ਸੱਤਾ ਨਾਲ ਜੁੜੇ ਹੋਏ ਨੇ। ਅਸੀਂ ਸੱਤਾ ਨਾਲ ਜੁੜੇ ਹੋਏ ਲੋਕ ਇਸ ਤਰ੍ਹਾਂ ਦੇ ਮੈਂਬਰ ਪੰਚਾਇਤ ਨਹੀਂ ਬਣੇ, ਅਸੀਂ ਨਾ ਬਲਾਕ ਸੰਮਤੀਆਂ ਦੇ ਕੋਈ, ਅਸੀਂ ਕੁਛ ਵੀ ਨਹੀਂ ਬਣੇ। ਅਸੀਂ ਤਾਂ ਹਮੇਸ਼ਾ ਤੁਹਾਡੇ ਲਈ ਖੜਦੇ ਹਾਂ, ਸਦਾ ਹੀ ਖੜਦੇ ਰਹਿਣਾ। ਜੇ ਸਰਦਾਰ ਸਿਮਰਨਜੀਤ ਸਿੰਘ ਮਾਨ ਜਿੱਤ ਗਏ ਤਾਂ ਵੀ ਖੜਨਗੇ, ਜੇ ਨਾ ਤੁਸੀਂ ਜਿਤਾਏ ਤਾਂ ਵੀ ਖੜਨਗੇ, ਅਸੀਂ ਵਾਅਦਾ ਕਰਦੇ ਹਾਂ। ਆਉਣ ਵਾਲਾ ਸਮਾਂ, ਆਉਣ ਵਾਲਾ ਭਵਿੱਖ, ਅੱਜ ਭਾਵੇਂ ਖਾਲਸਾ ਪੰਥ ਨੂੰ ਲੱਖ ਦੁਸ਼ਵਾਰੀਆਂ ਨੇ, ਪਰ ਇੱਕ ਗੱਲ ਗੁਰੂ ਕੇ ਸਿੱਖੋ ਯਾਦ ਰੱਖਿਓ, ਭਵਿੱਖ ਫਿਰ ਵੀ ਸਾਡਾ, ਦੁਨੀਆ ਦੀ ਕੋਈ ਤਾਕਤ ਉਹਨੂੰ ਰੋਕ ਨਹੀਂ ਸਕਦੀ।
ਬੋਲੇ ਸੋ ਨਿਹਾਲ।
ਸਾਨੂੰ ਆਪਣੇ ਗੁਰੂ ਤੇ ਭਰੋਸਾ ਹੈ। ਸਾਡੇ ਕੋਲ ਨਾ ਤੋਪਾਂ ਨੇ, ਨਾ ਟੈਂਕ ਨੇ, ਸਾਡੇ ਕੋਲ ਇੱਕ ਭਰੋਸਾ ਹੀ ਹੈ ਨਾ ਸਾਡੇ ਗੁਰੂ ਦਾ। ਦਸਮ ਪਾਤਸ਼ਾਹ ਦੀ ਹੱਥ ਲਿਖਤ ਪਈ ਹੈ, 100 ਸਾਖੀ ਚੋਂ ਲਿਖ ਕੇ ਗਏ ਨੇ ਕਿ ਖਾਲਸਾ ਰਾਜ ਬਣਨ ਨੂੰ ਦੁਨੀਆ ਦੀ ਕੋਈ ਤਾਕਤ ਨਹੀਂ ਰੋਕ ਸਕਦੀ। ਜਿਵੇਂ ਲੋਕ ਕਹਿੰਦੇ ਸੀ ਕਿ ਮੋਦੀ ਪਿੱਛੇ ਨਹੀਂ ਹਟਦਾ, ਮੋਦੀ ਨੂੰ ਕੋਈ ਹਰਾ ਨਹੀਂ ਸਕਦਾ, ਦਸਮ ਪਾਤਸ਼ਾਹ ਦੇ ਪੁੱਤਰਾਂ ਨੇ ਨਰਿੰਦਰ ਮੋਦੀ ਦੀ ਘਰ 'ਚ ਜਾ ਕੇ ਉਹਦੇ ਗਰਦਨ ਤੇ ਗੋਡਾ ਰੱਖਿਆ ਔਰ ਦਿੱਲੀ ਤੋਂ ਆਪਾਂ ਜਿੱਤ ਕੇ ਆਏ। ਇਤਿਹਾਸ ਲਿਖ ਦਿੱਤਾ ਜਿਹੜਾ ਨਰਿੰਦਰ ਮੋਦੀ ਕਦੇ ਨਾ ਕਰਦਾ ਹੀ ਨਹੀਂ ਸੀ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਗੁਰਪੁਰਬ ਵਾਲੇ ਦਿਨ ਗਲਤੀ ਮੰਨ ਕੇ ਉਹ ਕਾਲੇ ਕਾਨੂੰਨ ਵਾਪਸ ਲਏ, ਜਿਹੜੀਆਂ ਜ਼ਮੀਨਾਂ ਸਾਨੂੰ ਸਾਡੇ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਨੇ ਖੰਡੇ ਦੇ ਜ਼ੋਰ ਨਾਲ ਉਸ ਵੇਲੇ ਲੈ ਕੇ ਦਿੱਤੀਆਂ ਸੀਗੀਆਂ। ਇਹ ਜ਼ਮੀਨਾਂ ਊਈਂ ਨਹੀਂ ਮਿਲ ਗਈਆਂ। ਇਹ ਪੰਜਾਬ ਦੀ ਧਰਤੀ ਹੈ, ਇਹ ਯੂਪੀ ਬਿਹਾਰ ਦੀ ਧਰਤੀ ਨਹੀਂ। ਚੱਪੇ ਚੱਪੇ ਉੱਤੇ ਸਾਡੇ ਸ਼ਹੀਦਾਂ ਦਾ ਖੂਨ ਡੁੱਲ੍ਹਿਆ ਹੋਇਆ ਔਰ ਇਸ ਪੰਜਾਬ ਦੀ ਧਰਤੀ ਦੇ ਜਾਏ ਇੰਨੇ ਜੋਗੇ ਹੈਗੇ ਨੇ ਕਿ ਚਾਹੇ ਨਰਿੰਦਰ ਮੋਦੀ, ਚਾਹੇ ਇੰਦਰਾ ਗਾਂਧੀ, ਚਾਹੇ ਜ਼ੁਕਰਬਰਗ ਵਰਗੇ ਹਜ਼ਾਰਾਂ ਇਸ ਧਰਤੀ ਤੇ ਪੈਦਾ ਹੋ ਜਾਣ, ਲੇਕਿਨ ਦਸਮ ਪਾਤਸ਼ਾਹ ਦੇ ਪੁੱਤਰਾਂ ਦੀ ਧਰਤੀ ਵੱਲ ਕੋਈ ਅੱਖ ਚੱਕ ਕੇ ਨਹੀਂ ਦੇਖ ਸਕਦਾ ਔਰ ਖਾਲਸਾ ਪੰਥ ਦੇ ਡਰ ਕੇ ਖੜੂਗਾ। ਔਰ ਆਪਾਂ ਖੜਦੇ ਆਏ ਹਾਂ। ਇਸ ਵਾਸਤੇ ਤੁਹਾਨੂੰ ਬੇਨਤੀਆਂ ਕਰਨ ਆਏ ਹਾਂ। ਅਸੀਂ ਬੇਨਤੀ ਕਰਦੇ ਹਾਂ, ਅਸੀਂ ਕੋਈ ਨਾ ਨਸ਼ਾ ਵਰਤਾ ਸਕਦੇ ਹਾਂ, ਨਾ ਸਾਡੇ ਕੋਲ ਕੋਈ ਬਹੁਤੇ ਜ਼ਿਆਦਾ ਸੋਰਸਸ ਨੇ। ਅਸੀਂ ਤਾਂ ਤੇਲ ਪਾਣੀ ਵੀ ਇਕੱਠੇ ਕੁੱਠੇ ਕਰਕੇ ਪਵਾ ਕੇ ਤੁਰੇ ਫਿਰਦੇ ਹਾਂ। ਦੇਖਣਾ ਤੁਸੀਂ ਹੈ, ਤੁਸੀਂ ਆਪਦੇ ਲਈ, ਤੁਸੀਂ ਪੰਜਾਬ ਲਈ, ਤੁਸੀਂ ਪੰਥ ਲਈ ਵੋਟ ਪਾ ਕੇ ਦੇਖਿਓ, ਤੁਹਾਡੇ ਮਨ ਨੂੰ ਸਕੂਨ ਮਿਲੂਗਾ। ਤੁਸੀਂ ਪੰਜ ਬਾਣੀਆਂ ਦਾ ਪਾਠ ਕਰਨ ਲੱਗੋ, ਤੁਸੀਂ ਗੁਰੂ ਤੇ ਭਰੋਸਾ ਰੱਖੋ, ਨਾ ਘਰ 'ਚ ਫਿਰ ਨਸ਼ਾ ਆਵੇ ਤੇ ਨਾ ਪੰਜਾਬ ਵੱਲ ਕੋਈ ਝਾਕ ਸਕੇ। ਬੜਾ ਜ਼ਾਲਮ ਹੈਗਾ ਜਿਹੜਾ ਇੰਡੀਅਨ ਸਟੇਟ ਹੈ, ਬੜਾ ਜ਼ਬਰ ਔਰ ਜ਼ੁਲਮ ਪੰਜਾਬ ਤੇ ਕੀਤਾ ਤੇ ਸਾਡੇ ਬਹਿਬਲ ਬਰਗਾੜੀ ਨੌਜਵਾਨ ਸ਼ਹੀਦ ਕਰਤੇ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। 84 ਚ ਸਾਡੇ ਦਰਬਾਰ ਸਾਹਿਬ ਤੇ ਸਾਡੇ ਅਕਾਲ ਤਖਤ ਸਾਹਿਬ ਤੇ ਹਮਲਾ ਕਰਤਾ। ਜੂਨ 1984 ਦੇ ਵਿੱਚ ਜੋ ਸਾਡੇ ਨਾਲ ਹੋਇਆ, ਉਹ ਕਦੇ ਵੀ ਸਿੱਖ ਭੁੱਲ ਨਹੀਂ ਸਕਦੇ। ਸੁਖਪਾਲ ਖਹਿਰਾ ਉਸ ਪਾਰਟੀ ਦਾ ਮੈਂਬਰ ਅੱਜ ਵੀ ਆ ਕੇ ਕਹੇ ਵੀ ਇੰਦਰਾ ਗਾਂਧੀ ਨੇ ਠੀਕ ਕੀਤਾ ਸੀ, ਜੇ ਗਲਤ ਕੀਤਾ ਸੀ ਤਾਂ ਫਿਰ ਉਹ ਪਾਰਟੀ ਦੀ ਟਿਕਟ ਕਿਉਂ ਲੈ ਕੇ ਆਇਆ? ਕਿਉਂਕਿ ਟਿਕਟਾਂ ਜ਼ਰੂਰੀ ਨਹੀਂ, ਜ਼ਮੀਰ ਜ਼ਰੂਰੀ ਹੁੰਦੀ ਹੈ, ਕਿਰਦਾਰ ਜ਼ਰੂਰੀ ਹੁੰਦੇ ਨੇ। ਜੇ ਸੰਤ ਜਰਨੈਲ ਸਿੰਘ ਹੋਣੀਂ, ਜੇ ਬਾਬਾ ਬੰਦਾ ਸਿੰਘ ਬਹਾਦਰ ਹੋਣੀਂ, ਜੇ ਮਹਾਰਾਜਾ ਰਣਜੀਤ ਸਿੰਘ ਹੋਣੀਂ ਖੈਬਰ ਤੱਕ ਰਾਜ ਕਰ ਗਏ, ਤਾਂ ਉਹਨਾਂ ਦੇ ਪੱਲੇ ਕਿਰਦਾਰ ਸੀਗੇ। ਉਹ ਕਿਰਦਾਰਾਂ ਦੀ ਗੱਲ ਆਪਾਂ ਨੂੰ ਕਰਨੀ ਪੈਣੀ ਹੈ। ਆਪਾਂ ਨੂੰ ਵਾਪਸ ਉਹ ਜਿਹਾ ਜੀਵਨ ਆਪਾਂ ਨੂੰ ਲਿਆਉਣਾ ਪੈਣਾ ਹੈ। ਤੇ ਜੇ ਅੱਜ ਆਪਾਂ ਮੰਗਤੇ ਬਣੇ ਖੜੇ ਆ, ਤਾਂ ਆਪਾਂ ਗੁਰੂ ਨਾਲੋਂ ਟੁੱਟੇ ਆ। ਸਾਨੂੰ ਗੁਰੂ ਸਾਹਿਬ ਤੇ ਭਰੋਸਾ ਨਹੀਂ ਰਿਹਾ। ਜਿਹੜੇ ਗੁਰੂ ਕੇ ਸਿੱਖਾਂ ਨੂੰ ਗੁਰੂ ਤੇ ਭਰੋਸਾ, ਜਿਹੜੇ ਉਹਨਾਂ ਦੇ ਅਨੁਸਾਰ ਚੱਲਦੇ ਨੇ, ਜਿਵੇਂ ਉਹ ਜੀਵਨ ਜਿਉਣ ਨੂੰ ਕਹਿ ਕੇ ਗਏ ਨੇ, ਉਹਨਾਂ ਨੂੰ ਅੱਜ ਵੀ ਕੋਈ ਘਾਟ ਨਹੀਂ ਹੈਗੀ। ਇਸ ਵਾਸਤੇ ਇਹ ਅਮੀਰੀ, ਇਹ ਗਰੀਬੀ, ਇਹ ਪੈਸਾ, ਇਹ ਤਸ਼ੱਦਦ, ਜੇ ਸਾਡੀ ਬਾਣੀ 'ਚ ਲਿਖਿਆ ਕਿ ਬੰਦੇ ਦੇ ਜਨਮ ਤੋਂ ਪਹਿਲਾਂ ਲਿਖੇ ਜਾਂਦੇ ਨੇ, ਤਾਂ ਫਿਰ ਸਾਡਾ ਜੇ ਕੋਈ ਸਾਹ ਵਧਾ ਨਹੀਂ ਨਾ ਸਕਦਾ, ਫਿਰ ਕੋਈ ਮਾਈ ਦਾ ਲਾਲ ਜੰਮਿਆ ਨਹੀਂ ਕਿ ਜਿਹੜਾ ਘਟਾ ਦੂਗਾ। ਅਸੀਂ ਪੰਜਾਬ ਦੀ, ਆਪਦੇ ਪੰਥ ਦੀ ਗੱਲ ਸਦਾ ਕੀਤੀ ਹੈ ਔਰ ਸਦਾ ਹੀ ਕਰਦੇ ਰਹਿਣਗੇ। ਅੱਗੇ ਫੇਰ ਸੰਤ ਜਰਨੈਲ ਸਿੰਘ ਦੇ ਵਾਰਸ, ਸਾਡੇ ਉਹਨਾਂ ਸ਼ਹੀਦਾਂ ਦੇ ਵਾਰਸ, ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸ, ਹਰੀ ਸਿੰਘ ਨਲੂਏ ਦੇ ਵਾਰਸ ਫੇਰ ਪੰਜਾਬ ਦੀ ਔਰ ਪੰਥ ਦੀ ਗੱਲ ਕਰਦੇ ਰਹਿਣਗੇ। ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਨ ਆਏ ਹਾਂ ਕਿ ਤੁਸੀਂ ਆਪਣੀ ਵੋਟ ਆਪਦੇ ਲਈ, ਪੰਜਾਬ ਲਈ, ਪੰਥ ਲਈ ਪਾਇਓ, ਕਿਸੇ ਝਾੜੂ ਲਈ, ਕਿਸੇ ਪੰਜੇ ਲਈ, ਕਿਸੇ ਤੱਕੜੀ ਲਈ ਨਾ ਪਾਇਓ। ਇਹਨਾਂ ਨੂੰ ਆਪਾਂ ਮੌਕਾ ਦੇ ਦਿੱਤਾ। ਜੇ 4 ਲੱਖ ਕਰੋੜ ਦੇ ਅੱਜ ਆਪਾਂ ਕਰਜ਼ਈ ਹੈ ਤਾਂ ਉਹ ਇਹਨਾਂ ਕਰਕੇ ਹੈ। ਤੇ ਉਹਦੇ ਵਿੱਚ ਹਿੱਸਾ ਝਾੜੂ ਨੇ ਵੀ ਪਾਤਾ, 80,000 ਕਰੋੜ 2 ਸਾਲ 'ਚ ਕਰਜ਼ਾ ਲੈ ਲਿਆ। ਤੇ 2 ਸਾਲ 'ਚ ਜੇ 80,000 ਲੈ ਲਿਆ ਤਾਂ 3 ਸਾਲ 'ਚ ਹੋਰ ਦੇਖ ਲਓ, ਜਿਹੜਾ ਕਰਜ਼ਾ 3.5 ਲੱਖ ਕਰੋੜ ਸੀ, ਉਹ ਪੰਜ ਤੋਂ ਪਤੰਦਰ ਟਪਾ ਕੇ ਛੱਡਣਗੇ। ਇਸ ਵਾਸਤੇ ਆਪਣੇ ਵਾਸਤੇ ਇਹਨਾਂ ਕੋਲ ਕੁਛ ਨਹੀਂ। ਤੇ ਜੇਕਰ ਤੁਸੀਂ ਵਾਕਈ ਚਾਹੁੰਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਤਰਜ਼ ਦੇ ਉੱਤੇ ਇੱਥੇ ਆਪਾਂ ਨੂੰ ਆਪਣੀ ਸਰਕਾਰ ਬਣਾਉਣੀ ਪੈਣੀ ਹੈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਸੀ, ਜੇ ਕੋਈ ਭੁੱਖਾ ਹੁੰਦਾ ਸੀ, ਤੁਸੀਂ ਪੜ੍ਹਿਆ ਹੋਣਾ ਕਿਤਾਬਾਂ 'ਚ, ਸ਼ੇਰੇ ਪੰਜਾਬ ਭੇਸ ਬਦਲ ਕੇ ਆਪਦੇ ਸਿਰ ਤੇ ਕਣਕ ਦੀ ਗੱਠੜੀ ਰੱਖ ਕੇ ਉਹਦੇ ਮਾਤਾ ਦੇ ਘਰ ਸਿੱਟ ਕੇ ਆਇਆ ਸੀ। ਸ਼ੇਰੇ ਪੰਜਾਬ ਦੇ ਰਾਜ ਵਿੱਚ, ਸਾਡੇ ਖਾਲਸਾ ਰਾਜ ਵਿੱਚ ਇੱਕ ਵੀ ਕਿਸੇ ਗੁਰੂ ਕੇ ਸਿੱਖ ਨੂੰ ਜਾਂ ਕਿਸੇ ਹੋਰ ਮਜ਼ਹਬ ਦੇ ਵਿਅਕਤੀ ਨੂੰ ਫਾਂਸੀ ਨਹੀਂ ਹੋਈ, ਕਿਸੇ ਵੀ ਧੀ ਭੈਣ ਦੀ ਬੇਪਤੀ ਨਹੀਂ ਹੋਈ, ਕਦੇ ਵੀ ਕਿਸੇ ਖਾਲਸਾ ਰਾਜ, 60 ਸਾਲ ਦੇ ਖਾਲਸਾ ਰਾਜ ਕੋਈ ਦੰਗਾ ਫਸਾਦ ਨਹੀਂ ਹੋਇਆ, ਕਦੇ ਵੀ ਉੱਥੇ ਕੋਈ ਸਮਗਲਰਾਂ ਦੇ ਝੂਠੇ ਮੁਕਾਬਲੇ ਨਹੀਂ ਕਰੇ ਗਏ। ਤੇ ਉਸ ਵੇਲੇ ਸ਼ੇਰੇ ਪੰਜਾਬ ਦੇ ਰਾਜ ਵਿੱਚ ਸਾਰੀ ਜਨਤਾ ਸੁਖੀ ਸੀ। ਮਤ ਸਮਝੇ ਕੋਈ ਕਿ ਉਸ ਵੇਲੇ ਸਿੱਖ ਏ ਸੀਗੇ, ਅਸੀਂ ਤਾਂ 15% ਸੀ, ਬਾਕੀ ਤਾਂ ਹਿੰਦੂ ਔਰ ਮੁਸਲਮ ਭਾਈਚਾਰਾ ਸੀ। ਸਿੱਖ ਰਾਜ ਦੇ ਵਿੱਚ ਜਿਹਾ ਰਾਜ ਤੇ ਪਿਛਲੇ ਦਿਨਾਂ ਦੇ ਵਿੱਚ 2 ਸਾਲ ਪਹਿਲਾਂ ਲੰਡਨ ਦੀ ਧਰਤੀ ਤੇ ਇੱਕ ਰਿਸਰਚ ਕੀਤੀ ਗਈ ਕਿ ਹੁਣ ਤੱਕ ਦੁਨੀਆ 'ਚ ਸਭ ਤੋਂ ਵਧੀਆ ਕਿਹੜਾ ਰਾਜ ਸੀ, ਤਾਂ ਪਹਿਲੇ ਨੰਬਰ ਤੇ ਤੁਸੀਂ ਮਾਣ ਨਾਲ ਕਹਿ ਸਕਦੇ ਹੋ ਕਿ ਉਹਨਾਂ ਅੰਗਰੇਜ਼ਾਂ ਨੇ, ਕਿਉਂਕਿ ਉੱਥੇ ਸਿਫਾਰਸ਼ ਨਹੀਂ ਚੱਲਦੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਦੁਨੀਆ ਦਾ ਇੱਕ ਨੰਬਰ ਰਾਜ ਮੰਨਿਆ ਸੀ। ਤੇ ਆਪਾਂ ਅੱਜ ਕਿਹੜੇ ਰਾਜਾਂ ਦੀ ਗੱਲ ਕਰਦੇ ਆਂ, ਤੇ ਆਪਾਂ ਨੂੰ ਖੜਾ ਦੇਖੋ ਕਿੱਥੇ ਦਿੱਤਾ ਲਿਆ ਕੇ ਕਿ ਤੁਹਾਨੂੰ 100 ਯੂਨਿਟ ਬਿਜਲੀ ਦੇਵਾਂਗੇ, ਤੁਹਾਨੂੰ 1500 ਰੁਪਈਆ ਦੇਵਾਂਗੇ। ਕਿਹੜਾ ਇਹੋ ਜਿਹਾ ਘਰ ਆ ਜਿਹੜਾ 1500 ਰੁਪਈਏ ਨਾਲ ਮਹੀਨਾ ਕੱਢ ਜੂਗਾ? ਉਹ ਵੀ ਕਈ ਵਾਰ ਮਿਲਦਾ, ਕਈ ਵਾਰ ਨਹੀਂ ਮਿਲਦਾ। ਇਸ ਵਾਸਤੇ ਆਉਣ ਵਾਲੇ ਸਮੇਂ ਦੇ ਵਿੱਚ ਚਾਹੇ ਸ਼੍ਰੋਮਣੀ ਕਮੇਟੀ ਹੈ, ਚਾਹੇ ਵਿਧਾਨ ਸਭਾ ਚੋਣਾਂ ਨੇ ਤੇ ਚਾਹੇ ਲੋਕ ਸਭਾ ਚੋਣਾਂ ਨੇ, ਆਪਾਂ ਸਾਰਿਆਂ ਨੂੰ ਖੜਨਾ ਪੈਣਾ ਹੈ। ਇੰਟਰਨੈਸ਼ਨਲ ਤੌਰ ਤੇ, ਇੰਟਰਨੈਸ਼ਨਲ ਜਿਹੜੀ ਹੈਗੀ ਆ ਸਿਆਸਤ, ਉਹਦੇ ਵਿੱਚ ਇਸ ਟਾਈਮ ਸਿੱਖਾਂ ਦੀ ਪੂਰੀ ਤੂਤੀ ਬੋਲ ਰਹੀ ਹੈ। ਪੂਰੇ ਵਰਲਡ ਦਾ ਸਿੱਖ ਇੰਨਾ ਮਜ਼ਬੂਤ ਹੋ ਰਿਹਾ ਕਿ ਬਾਹਰਲੇ ਦੇਸ਼ ਆਪਾਂ ਨੂੰ ਮੰਨ ਰਹੇ ਨੇ। ਇਸ ਕਰਕੇ ਆਪਾਂ ਨੂੰ ਪੰਜਾਬ ਦੇ ਵਿੱਚੋਂ ਵੀ ਸ਼ੁਰੂਆਤ ਕਰਨੀ ਪੈਣੀ ਹੈ। ਉਹਦੇ ਵਾਸਤੇ ਆਪਣੇ ਕੋਲ ਸਿਰਫ ਤੇ ਸਿਰਫ ਇੱਕ ਵਿਕਲਪ ਹੈ, ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਹੜਾ ਕਦੇ ਵੀ ਇੰਡੀਅਨ ਸਟੇਟ ਦੇ ਸਾਹਮਣੇ ਨਾ ਝੁਕਿਆ, ਨਾ ਡਰਿਆ ਤੇ ਨਾ ਉਹਨੂੰ ਖਰੀਦ ਸਕਿਆ। ਤੁਸੀਂ ਆਪਾਂ ਸਾਰਿਆਂ ਨੇ ਰਲ ਕੇ 1000 ਵੋਟ ਤੇ ਸੀਮਿਤ ਕਰਤਾ ਸੀ, ਲੇਕਿਨ ਉਹ ਬੱਬਰ ਸ਼ੇਰ ਫੇਰ ਵੀ ਘਰ ਨਹੀਂ ਬੈਠਿਆ। ਉਹਨੇ ਫੇਰ ਪੰਜਾਬ ਦੀ ਔਰ ਪੰਥ ਦੀ ਗੱਲ ਕੀਤੀ। ਤੇ ਇੱਕ ਹੋਰ ਤੁਸੀਂ ਦੇਖਿਓ ਕਿ ਪ੍ਰਕਾਸ਼ ਸਿੰਘ ਬਾਦਲ ਮੌਤ ਵੇਲੇ ਹਾਰ ਕੇ ਗੱਡੀ ਚੜ੍ਹ ਗਿਆ ਤੇ ਕੈਪਟਨ ਅਮਰਿੰਦਰ ਸਿੰਘ ਦਾ ਹਾਲ ਦੇਖ ਲਓ ਕੀ ਹੈ। ਗੁਰੂ ਸਾਹਿਬ ਫਿਰ ਦੇਖਦੇ ਨੇ ਨਾ ਸਾਰਾ ਕੁਝ। ਸਰਦਾਰ ਸਿਮਰਨਜੀਤ ਸਿੰਘ ਮਾਨ ਕੌਮ ਦਾ ਜਰਨੈਲ ਹੈ, ਪੰਥ ਲਈ ਲੜਿਆ। ਸਿਆਸੀ ਤੌਰ ਤੇ ਇੱਕੋ ਇੱਕ ਅਜਿਹੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹੜੀ ਪੰਜਾਬ ਔਰ ਪੰਥ ਦੀ ਗੱਲ ਕਰਦੀ ਹੈ। ਤੁਹਾਨੂੰ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਨਾ ਹੈ ਕਿ ਆਪ ਦੀ ਇੱਕ ਇੱਕ ਕੀਮਤੀ ਵੋਟ 1 ਜੂਨ ਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਪਾ ਕੇ ਕਾਮਯਾਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਪਲਵਿੰਦਰ ਸਿੰਘ ਤਲਵਾੜਾ ਸਾਹਿਬ ਦਾ, ਜਿਨ੍ਹਾਂ ਨੇ ਦਰਦ ਭਰੀਆਂ ਗੱਲਾਂ ਆਪ ਜੀ ਦੇ ਨਾਲ ਕੀਤੀਆਂ ਨੇ ਤੇ ਆਪ ਤੋਂ ਆਸ ਕੀਤੀ ਹੈ ਕਿ ਤੁਸੀਂ ਮੇਰੀਆਂ ਕੀਤੀਆਂ ਹੋਈਆਂ ਬੇਨਤੀਆਂ ਨੂੰ ਪ੍ਰਵਾਨ ਕਰਕੇ ਫਾਰਮ ਤੇ ਜਰਨੈਲ ਨੂੰ ਜਿਤਾਇਓ 1 ਜੂਨ ਨੂੰ। 13 ਤਰੀਕ ਨੂੰ ਆਪਾਂ ਬਾਣ ਸਾਹਿਬ ਦੇ ਕਾਗਜ਼ ਭਰਨੇ ਨੇ। 11 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਮਸਤੂਆਣਾ ਦੀ ਪਵਿੱਤਰ ਧਰਤੀ ਤੇ ਬਾਬਾ ਅਤਰ ਸਿੰਘ ਦੇ ਸਥਾਨ ਤੇ ਪ੍ਰਕਾਸ਼ ਹੋ ਜਾਣਗੇ। 13 ਤਰੀਕ ਨੂੰ ਆਪਾਂ 10 ਵਜੇ ਉੱਥੇ ਅਰਦਾਸ ਦੇ ਵਿੱਚ ਸ਼ਾਮਲ ਹੋਣਾ ਸਾਰੀਆਂ ਬੀਬੀਆਂ ਨੇ, ਭਾਈਆਂ ਨੇ। ਉਦੋਂ ਅੱਗੇ ਆਪਾਂ ਕਾਫਲੇ ਦੇ ਰੂਪ ਦੇ ਵਿੱਚ ਕਾਗਜ਼ ਭਰਨ ਜਾਵਾਂਗੇ। ਮੈਂ ਤਲਵਾੜਾ ਸਾਹਿਬ ਜੀ ਨੂੰ ਬੇਨਤੀ ਕਰਦਾ, ਸਾਡੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਜਥੇਦਾਰ ਸਰਦਾਰ ਆੜ੍ਹਤੀਆ ਮਹਿੰਦਰ ਸਿੰਘ, ਜੋ ਸਾਡੀ ਹਮੇਸ਼ਾ ਸੇਵਾ ਕਰਦੇ ਨੇ ਸਾਡੀ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ। ਸਾਰੀ ਸੰਗਤ ਦਾ ਦੁਬਾਰੇ ਧੰਨਵਾਦ ਕਰਦਾ। ਉਪਲੀ ਸਾਹਿਬ ਜੋ ਸਾਡੇ ਜ਼ੋਨ ਦੇ ਇੰਚਾਰਜ ਨੇ, ਇਸ ਪਾਸੇ ਦਿਨ ਰਾਤ ਕੰਮ ਕਰਦੇ ਨੇ, ਭੋਲਾ ਸਿੰਘ ਉਹਨਾਂ ਨਾਲ ਮਿਲ ਕੇ ਸਾਰਿਆਂ ਦਾ ਤੁਹਾਡਾ ਕੰਮ ਕਰਨ ਚੱਲਿਆ। ਗੁਰੂ ਮਹਾਰਾਜ ਲੇਖੇ ਵਿੱਚ ਲਾਉਣ, ਕਰੋ ਕਰੋ ਨਾਮਦਾਨ ਤੇ ਖੁਸ਼ੀਆਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।